ਦੋਸਤੋ, ਮੈਂ ਨਾ ਸ਼੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਸਰਾਂ ਦੇ ਵਿੱਚ ਖੜਾ ਆ ਤੇ ਉਹ ਸਾਹਮਣੇ ਜਿਹੜੀ ਤੁਸੀਂ ਡਿਉਢੀ ਦੇਖ ਰਹੇ ਹੋ, ਉੱਥੋਂ ਐਂਟਰ ਹੋਈਦਾ ਆ ਤੇ ਡਿਉਢੀ ਕ੍ਰਾਸ ਕਰਦਿਆਂ ਸਾਰੇ ਹੀ ਖੱਬੇ ਪਾਸੇ, ਮੈਂ ਕੱਲ ਵੀ ਵੀਡੀਓ ਪਾਈ ਸੀ, ਖੱਬੇ ਪਾਸੇ ਯਾਰ ਇੱਕ ਬਜ਼ੁਰਗ ਆ, ਮੰਨ ਲਓ ਤਿੰਨ ਚਾਰ ਦਿਨ ਤੋਂ ਕਾਫੀ ਜ਼ਿਆਦਾ ਮਤਲਬ ਪਰੇਸ਼ਾਨ ਆ। ਉਹਦੇ ਸੱਟ ਲੱਗੀ ਆ ਸੱਜੇ ਪੱਟ ਤੇ, ਤੇ ਕੋਈ ਹੱਡੀ ਹੁੱਡੀ ਫ੍ਰੈਕਚਰ ਹੋਈ ਮੈਨੂੰ ਲੱਗਦਾ ਅੰਦਰੋਂ। ਇੱਥੇ ਸੇਵਾ ਕਰਦੇ ਨੂੰ ਲੱਗੀ ਆ, ਕੋਈ ਆਪਦੇ ਘਰੋਂ ਨਹੀਂ ਸੱਟ ਲਵਾ ਕੇ ਆਇਆ, ਇੱਥੇ ਸੇਵਾ ਕਰਦਾ ਕਰਦਾ ਹੀ ਡਿੱਗ ਪਿਆ ਸੀ ਥੱਲੇ ਤੇ ਸੱਟ ਲੱਗ ਗਈ ਆ। ਤੇ ਇਹਨੂੰ ਬੜਾ ਯਾਰ ਮੰਦਾ ਚੰਗਾ ਬੋਲਦੇ ਨੇ ਇੱਥੋਂ ਦੇ ਕਮੇਟੀ ਵਾਲੇ, ਹਨਾ, ਤੇ ਬਹੁਤ ਹੀ ਜ਼ਿਆਦਾ ਮਤਲਬ ਪੁੱਠਾ ਸਿੱਧਾ ਬੋਲਦੇ ਨੇ ਇਹਨਾਂ ਵਿਚਾਰੇ ਨੂੰ ਤੇ ਬਹੁਤ ਹੀ ਜ਼ਿਆਦਾ ਤੰਗ ਹੈ ਯਾਰ। ਆਹ ਹੁਣ ਮੈਨੂੰ ਲੱਗਦਾ ਬੋਤਲ 'ਚ ਪਿਸ਼ਾਬ ਕਰਨ ਲੱਗਾ, ਇਹ ਤੋਂ ਹਿੱਲਿਆ ਵੀ ਨਹੀਂ ਜਾਂਦਾ, ਹਨਾ, ਇੰਨਾ ਜ਼ਿਆਦਾ ਤੰਗ ਆ। ਤੇ ਇਹਦੇ ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ, ਭਰਾ ਭਤੀਜੇ ਆ ਉਹ ਨਹੀਂ ਪੁੱਛਦੇ, ਤੁਹਾਨੂੰ ਪਤਾ ਕੌਣ ਪੁੱਛਦਾ ਅੱਜ ਕੱਲ੍ਹ, ਹਨਾ, ਜੇ ਆਪਦਾ ਪਰਿਵਾਰ ਨਾ ਹੋਵੇ। ਤੇ ਇਹਦਾ ਆਪਦਾ ਪਰਿਵਾਰ ਹੈ ਨਹੀਂ, ਇਸ ਕਰਕੇ ਯਾਰ ਇਹਦਾ ਪਰਿਵਾਰ ਆਪਾਂ ਬਣੀਏ। ਕੱਲ ਮੈਂ ਵੀਡੀਓ ਪਾਈ ਸੀ, ਕੋਈ ਉਹਦਾ ਰਿਸਪੌਂਸ ਨਹੀਂ ਮਿਲਿਆ। ਮੇਰਾ ਵੀਡੀਓ ਪਾਉਣ ਦਾ ਮਤਲਬ ਇਹੀ ਆ ਕਿ ਯਾਰ ਕਿਸੇ ਸੰਸਥਾ ਤੱਕ ਪਹੁੰਚੇ ਜਾਂ ਕਿਸੇ ਉਹੋ ਜਿਹੇ ਦਾਨੀ ਸੱਜਣ ਜਿਹੜਾ ਇਹਦਾ ਇਲਾਜ ਕਰਾ ਸਕੇ। ਬਹੁਤ ਹੀ ਜ਼ਿਆਦਾ ਪਰੇਸ਼ਾਨ ਆ ਯਾਰ, ਇਹ ਤੋਂ ਹਿੱਲਿਆ ਨਹੀਂ ਜਾਂਦਾ। ਮੈਨੂੰ ਲੱਗਦਾ ਸੱਜੇ ਪੱਟ ਦਾ ਵਿੱਚੋਂ ਜਿਹੜੀ ਇਹਦੀ ਹੱਡੀ ਫ੍ਰੈਕਚਰ ਹੋਈ ਆ, ਕਿਉਂਕਿ ਜੇ ਅੰਦਰੋਂ ਮਸੇਹ ਪਾਟਾ ਹੁੰਦਾ ਤੇ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਉਣੀ ਸੀ। ਤੇ ਇਸ ਬਾਪੂ ਦੀ ਹੱਡੀ ਫ੍ਰੈਕਚਰ ਹੋਈ ਆ। ਆਹ ਹੁਣ ਬੋਤਲ 'ਚ ਪਿਸ਼ਾਬ ਕਰਨ ਡਿਆ ਵਿਚਾਰਾ, ਹਨਾ, ਤੇ ਇਕੱਲੇ ਤੋਂ ਜਾਂਦਾ ਨਹੀਂ, ਔਖਾ ਆ ਤੇ ਨਾਲ ਕੋਈ ਲੱਗਦਾ ਨਹੀਂ। ਆਹ ਅੱਧਾ ਪਿਸ਼ਾਬ ਨੂੰ ਵੇਖ ਲਓ ਯਾਰ, ਗੱਦੇ ਤੇ ਡੁੱਲੀ ਜਾਂਦਾ, ਬਹੁਤ ਜ਼ਿਆਦਾ ਤੰਗ ਹੈ ਯਾਰ, ਹਨਾ, ਵੇਖਿਆ ਨਹੀਂ ਜਾਂਦਾ ਵਿਚਾਰੇ ਨੂੰ। ਮੈਂ ਮੁਕਤਸਰ ਸਾਹਿਬ ਤੋਂ ਆ ਤੇ ਤੁਹਾਨੂੰ ਪਤਾ ਹੀ ਹੈ ਜਿਵੇਂ, ਤੇ ਮੈਂ ਪਿਛਲੇ ਚਾਰ ਪੰਜ ਦਿਨ ਤੋਂ ਇੱਥੇ ਆ ਤੇ ਹੁਣ ਮੈਂ ਮਤਲਬ ਜਾਣਾ ਅੱਜ, ਤੇ ਕੋਈ ਇੱਥੇ ਸਾਰ ਨਹੀਂ ਲੈਂਦਾ, ਕੋਈ ਪੁੱਛਦਾ ਨਹੀਂ ਤੇ ਬਹੁਤ ਜ਼ਿਆਦਾ ਤੰਗ ਆ। ਤੇ ਵੀਡੀਓ ਨੂੰ ਯਾਰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਸੰਸਥਾ ਤੱਕ ਪਹੁੰਚ ਜੇ, ਇਸ ਬਾਪੂ ਦਾ ਆਪਾਂ ਇਲਾਜ ਕਰਾਈਏ। ਬਹੁਤ ਹੀ ਜ਼ਿਆਦਾ ਪਰੇਸ਼ਾਨ ਆ। ਇੱਥੇ ਕਿਸੇ ਨੂੰ ਕਹਿ ਦਿੰਦਾ, ਕੋਈ ਇਹਨੂੰ ਰੋਟੀ ਲਿਆ ਦਿੰਦਾ। ਹੁਣ ਜਿਵੇਂ ਕੱਲ ਵੀ ਮੈਂ ਲਿਆ ਕੇ ਦਿੱਤੀ ਤੇ ਪਰਸੋਂ ਵੀ ਲਿਆ ਕੇ ਦਿੱਤੀ। ਹਾਂਜੀ,
ਉਹ ਕੱਟ ਬੜਾ ਮੈਂ ਬਹੁਤ ਕੁੱਟ ਕੇ ਡਿੱਗੇ ਆ, ਬੋਲਣਾ ਦਿੰਦਾ ਇਹ ਬਣਾ ਦੇ, ਅੱਧੇ ਬਣਾ ਦੇ।
ਉਹ ਕੱਪੜਾ ਇੱਕ ਹੋਰ ਹੈਗਾ, ਉਹ ਨਾ ਫੜਾ।
ਨਹੀਂ, ਉਹ ਪਤਾ ਨੀ ਕੌਣ ਸੁੱਟ ਗਿਆ ਵਿੱਚ ਇਹਦੇ ਭੈਣ ਚੋ। ਇਹ ਵੀ ਰੱਖ ਦੋ ਇੱਥੇ ਹੀ। ਉੱਤੇ ਸੁੱਟ, ਉੱਤੇ ਹੀ। ਚੱਲ।
ਸੋ ਬਹੁਤ ਜ਼ਿਆਦਾ ਤੰਗ ਹੈ ਯਾਰ, ਔਰ ਹਿੱਲਿਆ ਨਹੀਂ ਜਾਂਦਾ ਤੁਹਾਡੇ ਸਾਹਮਣੇ। ਬਸ ਕਿਸੇ ਨੂੰ ਇੱਥੋਂ ਕਹਿ ਦਿੰਦਾ, ਕੋਈ ਰੋਟੀ ਲਿਆ ਦਿੰਦਾ, ਕੋਈ ਚਾਹ ਲਿਆ ਦਿੰਦਾ, ਪਰ ਪਿਸ਼ਾਬ ਸ਼ੂਬ ਤੁਹਾਨੂੰ ਪਤਾ ਯਾਰ ਇੱਥੋਂ ਬਾਥਰੂਮ ਹੈਗੀ ਆ ਕਿੱਲਾ ਕੁ ਵਾਟ, ਕੋਈ ਨਹੀਂ ਚੁੱਕ ਕੇ ਖੜਦਾ, ਹਨਾ, ਇੰਨਾ ਕੋਈ ਨਹੀਂ ਕਰਦਾ। ਤੇ ਬਾਕੀ ਇਹਨਾਂ ਵੀ ਰੋਟੀ ਪਾਣੀ ਤੇ ਕੋਈ ਨਾ ਕੋਈ ਲਿਆ ਦਿੰਦਾ। ਕੱਲ੍ਹ ਵੀ ਮੈਂ ਲਿਆ ਕੇ ਦਿੱਤੀ ਰੋਟੀ, ਪਰਸੋਂ ਵੀ ਲਿਆ ਕੇ ਦਿੱਤੀ, ਹਨਾ, ਤੇ ਪਰਸੋਂ ਪਿਸ਼ਾਬ ਵੀ ਕਰਾ ਕੇ ਲਿਆਂਦਾ, ਚੁੱਕ ਕੇ ਲੈ ਕੇ ਗਏ ਦੋ ਜਣੇ, ਹਨਾ, ਤੇ ਇਕੱਲੇ ਤੋਂ ਸੂਤ ਨਹੀਂ ਆਉਂਦਾ।
ਬਾਬਾ।
ਉਹ ਟਰਾਲੀ ਸੁੱਟ ਦੇ, ਇਹ ਬੱਗਾ ਸੁੱਟ ਕੇ ਟਰਾਲੀ ਦੇ, ਉਹ ਟਰਾਲੀ ਬੜੀ ਹੈ ਨਾ, ਆ ਉਸ ਤੋਂ ਫੈਂਕ ਦੋ, ਉਹ ਫੈਂਕ ਦੇ।
ਆਵੇ ਕੋਈ ਨਹੀਂ ਸੁਣਦਾ ਪਿਆ ਯਾਰ। ਉਹ ਬੋਤਲ 'ਚ ਪਿਸ਼ਾਬ ਕੀਤਾ, ਕਿਸੇ ਨੂੰ ਕਿਹਾ ਵੀ ਇੱਥੇ ਸੁੱਟ ਦੇ ਤੇ ਕੋਈ ਨਹੀਂ ਆਖੇ ਲੱਗਦਾ। ਸੋ ਬਹੁਤ ਜ਼ਿਆਦਾ ਤੰਗ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰੂ ਰਾਮਦਾਸ ਸਰਾਂ ਲੰਗਰ ਹਾਲ ਦੇ ਬਿਲਕੁਲ ਸਾਹਮਣੇ, ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ। ਬਹੁਤ ਬਹੁਤ ਧੰਨਵਾਦ।